ਲੈਂਟਰ ਦੀ ਤਿਆਰੀ ਚੱਲੀ ਜਾਂਦੀ ਆ ਆਪਣੀ। ਲੈਂਟਰ ਪੈਣਾ ਅੱਜ ਆਪਣੀ ਦੂਈ ਮੰਜ਼ਿਲ ਦਾ। ਕਿਹੜੀ ਜਗ੍ਹਾ ਪੈਣਾ ਹੈ, ਤੁਹਾਨੂੰ ਦੱਸ ਦਿੰਦੇ ਆ ਬਾਈ। ਚਿਰਾਗ ਹੋਮ, ਇੱਕ ਸੌ ਤੇਈ ਸੈਕਟਰ, ਸੰਨੀ ਇਨਕਲੇਵ, ਖਰੜ। ਪਹਿਲਾਂ ਆਪਾਂ ਪਿਛਲੀ ਵੀਡੀਓ ਤੁਹਾਨੂੰ ਇਹਦੀ ਥੱਲੇ ਦੀ ਗਰਾਊਂਡ ਫਲੋਰ ਫਿਟਿੰਗ ਬਾਰੇ ਦੱਸਿਆ ਤਾਂ, ਫਿਟਿੰਗ ਕਰੀ ਤੀ ਆਪਾਂ ਨੇ ਥੱਲੇ ਸਾਰੀ ਉਹ। ਅਤੇ ਬਈ ਅੱਜ ਉੱਪਰ ਸੈਕਿੰਡ ਫਲੋਰ ਦਾ ਲੈਂਟਰ ਪੈ ਰਿਹਾ ਏ, ਪੈਣੇ ਦੀ ਤਿਆਰੀ ਚੱਲੀ ਜਾਂਦੀ ਹੈ। ਅਤੇ ਬਾਬੂ ਜੀ ਕਹਿੰਦੇ ਆਪਣੇ ਵੀ ਉੱਪਰ ਲੈਂਟਰ ਕੋਈ ਬਾਥਰੂਮ ਦੀ ਉੱਪਰ ਬਾਰ ਰੱਖਣੀ ਨਹੀਂ ਹੈਗੀ, ਇਸ ਕਰਕੇ ਆਪਾਂ ਖੱਡੇ ਖੁੱਡੇ ਰੱਖੂਗੇ ਜਿਹੜੀ ਸਪਲਾਈ ਚੜ੍ਹਨੀ ਉੱਪਰ। ਅਤੇ ਮਾਊਂਟੀ ਦੇ ਮਾਊਂਟੀਆਂ ਬਣਨੀਆਂ ਦੋ, ਉਹਦੇ ਪਾਈਪ ਆਪਾਂ ਸਾਹਮਣੇ ਕਿਚਨ ਵਾਲੇ ਉੱਪਰ ਚੱਕ ਦੂੰਗੇ ਤਾਂ ਕਿ ਮਾਊਂਟੀ ਦਾ ਪਾਣੀ ਉਤਰ ਜੂਗਾ। ਅਤੇ ਖੱਡੇ ਰੱਖ ਕੇ ਪਿੱਛੇ ਡਰੇਨ ਵਾਸਤੇ, ਰੇਨ ਵਾਟਰ ਵਾਸਤੇ, ਛੱਤ ਦਾ ਪਾਣੀ ਤਾਰਨੇ ਵਾਸਤੇ ਪ੍ਰਵੀਨ ਪਾਉਂਗੇ, ਉਹ ਤੁਹਾਨੂੰ ਦਿਖਾ ਦੂੰਗੇ। ਅਤੇ ਬਾਈ ਸਾਰਿਆਂ ਨਾਲੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਅਤੇ ਬਈ ਅੱਜ ਦਿਨ ਹੈਗਾ ਆਪਣਾ ਸ਼ੁੱਕਰਵਾਰ, ਉਨੱਤੀ ਤਰੀਕ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਅਤੇ ਬਈ ਅੱਜ ਦਾ ਜਿਹੜਾ ਆਪਣਾ ਸਫ਼ਰ ਹੈ ਉਹ ਦੋ ਤਿੰਨ ਪਾਸੇ ਘੁੰਮਣੇ ਦਾ ਏ। ਅਤੇ ਜਿਹਦੇ ਵਿੱਚ ਅੱਜ ਪਹਿਲਾਂ ਆਪਾਂ ਲੈਂਟਰ ਪਾਉਂਗੇ ਅਤੇ ਉਹਦੇ ਬਾਅਦ ਦੇ ਵਿੱਚ ਆਪਾਂ ਦੇਸੂ ਮਾਜਰੇ ਜਾਣਾ ਹੈ, ਉੱਧਰ ਵੀ ਕੋਈ ਰਿਪੇਅਰ ਰਪੂਰ ਕਰਕੇ ਆਉਣੀ ਹੈ। ਅਤੇ ਇੱਕ ਪਾਸੇ ਰੇਨ ਵਾਟਰ ਦੀ ਪਾਈਪ ਪਾਉਣੀ ਹੈ, ਆਪਣਾ ਨੇੜੇ ਹੀ ਹੈ ਗੁਰਦੁਆਰਾ ਸਾਹਿਬ ਵਿੱਚ, ਉੱਥੇ ਇੱਕ ਰੇਨ ਵਾਟਰ ਦੀ ਪਾਈਪ ਝਿਰੀ ਮਾਰ ਕੇ ਤਾਰਨੀ ਹੈ। ਦੇਖ ਕੇ ਆਏ ਅਤੇ ਆਪਾਂ ਅੱਜ ਉਹ, ਕਿਉਂਕਿ ਲੈਂਟਰ 'ਤੇ ਆਉਣਾ ਜ਼ਰੂਰੀ ਤੁਹਾਨੂੰ ਪਤਾ, ਲੈਂਟਰ ਦੀ ਪ੍ਰੋਵੀਜ਼ਨ ਦੇਣ ਕਰਕੇ ਸਾਨੂੰ ਆਉਣਾ ਪੈ ਗਿਆ ਅੱਜ, ਨਹੀਂ ਤਾਂ ਅੱਜ ਪਾ ਦਿੰਦੇ ਉਹ, ਕੱਲ੍ਹ ਪਾ ਦੇਣੀ, ਨਹੀਂ ਤਾਂ ਅੱਜ ਪਾਉਂਗੇ ਜਾ ਕੇ ਉਹ। ਅਤੇ ਇੱਕ ਪਾਸੇ ਹੋਰ ਕੰਪਲੇਂਟ ਕੱਢਣੀ ਹੈ, ਉਹਦੇ ਬਾਰੇ ਜਾਣਕਾਰੀ ਦਊਂਗੇ ਬਾਈ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਅਤੇ ਦੇਖਦੇ ਅੱਜ ਦਾ ਦਿਨ ਕਿੱਦਾਂ ਰਹਿੰਦਾ ਆਪਣੇ ਵਾਸਤੇ। ਚਾਰ ਬਾਈ ਤਿੰਨ ਦਾ ਫੁੱਲ ਟਰੈਪ ਹੋ ਗਿਆ ਨਾ ਬਾਬੂ, ਆਹ ਚਾਰ ਇੰਚੀ ਜਾਲੀ ਲੱਗੂ ਇਹਦੇ ਪਰ। ਟੀ ਪਾ ਕੇ ਪ੍ਰਵੀਨ ਬਣਾ ਰਹੇ ਆ ਛੱਤ ਦੇ ਪਾਣੀ ਤਾਰਨੇ ਵਾਸਤੇ। ਪਰਲੇ ਪਾਸੇ ਇੱਕ ਪ੍ਰਵੀਨ ਪੈ ਗਈ। ਤੇ ਬਈ ਆਹ ਖੱਡਾ ਰੱਖਿਆ ਆਪਾਂ ਨੇ ਥੱਲੇ ਦੀਆਂ ਸਪਲਾਈਆਂ ਚੜਾਉਣੇ ਵਾਸਤੇ, ਟੈਂਕੀ ਨਾਲ ਜੋੜਨੀ ਜਾ ਕੇ, ਤਾਂ ਕਿ ਬਾਅਦ ਵਿੱਚ ਆਪਾਂ ਨੂੰ ਲੈਂਟਰ ਨਾ ਭੰਨਣਾ ਪਵੇ। ਖੱਡਾ ਰੱਖਿਆ ਏ, ਥੈਲਾ ਲਾ ਦੀ ਬਾਬੂ ਇਹ 'ਚ। ਆਹ ਕਾ ਖੱਡਾ ਰੱਖਤਾ। ਤੇ ਸਮਾਨ ਆਪਣਾ ਲਿਆਏ ਬਾਬੂ ਜੀ। ਕਿਹੜੀ ਕੰਪਨੀ ਦਾ ਲਿਆਏ ਆ ਇਸ ਵਾਰੀ? ਸਪੀਕਰ ਕੰਪਨੀ ਦਾ ਲੈ ਕੇ ਆਏ ਆ ਸਮਾਨ। ਆਏ ਬਾਈ ਕੰਪਨੀ ਨੱਬੇ ਐਮ ਐਮ ਗੁਣਾ ਨੱਬੇ, class two, four K G C two C M two, ਨੱਬੇ ਐਮ ਐਮ, ਸਕੀਪਰ ਕੰਪਨੀ ਹੈ ਬਾਈ ਇਹ। I S mark ਛੇ ਕੇ ਜੀ ਵਿੱਚ ਹੈ ਸਾਰਾ ਹੀ ਮਾਲ।
ਤੇ ਬਾਈ ਲੈਂਟਰ ਦੀ ਚੱਲੀ ਜਾਂਦੀ ਆ ਤਿਆਰੀ, ਚੜਾਈ ਜਾਂਦੇ ਆ ਬਾਈ ਮਸ਼ੀਨ ਮਸ਼ੀਨ ਦੇ ਪੁਰਜੇ। ਤੇ ਆਪਣਾ ਵੀ ਖੈਰ ਥੋੜ੍ਹਾ ਹੀ ਕੰਮ ਆ ਲੈਂਟਰ ਤੇ, ਫਿਰ ਚੱਲਦੇ ਆ ਅੱਗੇ ਪਾਸੇ ਨੂੰ ਖਿੱਚਦੇ ਆ। ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਵਿੱਚ ਬਾਈ ਤੁਹਾਨੂੰ ਦੱਸਿਆ ਤਾਂ ਸਵੇਰੇ ਵੀ ਆਪਾਂ ਇੱਕ ਰੇਨ ਵਾਟਰ ਦੀ ਪਾਈਪ ਪਾਉਣੀ ਹੈ ਤੇ ਪਿੱਛੇ ਸਟੋਰ ਰੂਮ ਬਣਿਆ ਹੈ, ਉਹਦੀ ਆਪਾਂ ਛੱਤ ਦੀ ਪਾਈਪ ਤਾਰਨੀ ਹੈ, ਛੱਤ ਦਾ ਪਾਣੀ ਤਾਂ ਉਤਰਨੇ ਵਾਸਤੇ। ਤੇ ਮਿਸਤਰੀ ਲੱਗਿਆ ਉਹਦਾ ਬਾਈ, ਉਹ ਪਾਉਣੀ ਝੀਰੀ ਛੱਡਣੀ ਭੁੱਲ ਗਿਆ ਪਾਈਪ ਦੀ, ਤੇ ਚਣਾਈ ਚੱਲੀ ਗਈ, ਸਾਡਾ ਵੀ ਟਾਈਮ ਲੱਗਿਆ। ਤੇ ਹੁਣ ਹਿਲਟੀ ਨਾਲ ਝੀਰੀ ਮਾਰ ਕੇ ਪਾਈਪ ਤਾਰੀ ਹੈ ਥੱਲੇ, ਝੀਰੀ ਮਾ ਵੱਜ ਗਈ ਤੇ ਪਾਈਪ ਪਾਉਂਦੇ ਆ। ਇੱਧਰਲੇ ਕੋਨੇ ਬਾਈ ਪਾਈਪ ਤਾਰਨੀ ਹੈ, ਤਿੰਨ ਇੰਚ ਪਾਈਪ ਲਿਆਏ ਆਪਾਂ ਫਿਨੋਲੈਕਸ ਦੀ, ਤੇ ਐਲ ਲਾ ਕੇ ਬਾਹਰ ਕੱਢਦੇ ਆ, ਨੀਚੇ ਓਪਨ ਛੱਡਣੀ ਆ ਹਜੇ, ਕੋਈ ਇੱਧਰ ਖੁੱਲ੍ਹਾ ਹੀ ਏਰੀਆ ਸਾਰਾ, ਪਾਣੀ ਪੂਣੀ ਉਤਰੂਗਾ। ਲੈਂਟਰ ਦੇ ਵਿੱਚ ਬਾਈ ਖੱਡਾ ਮਾਰ ਕੇ ਪਾਈਪ ਕੱਢੋਗੇ ਉੱਪਰ ਉੱਪਰ ਨੂੰ। ਤੇ ਇੱਧਰ ਵੀ ਕਹਿੰਦੇ ਬਾਈ, ਕਹਿੰਦੇ ਸਾਈਡ ਤੇ ਕੱਢਣਾ ਇੱਧਰਲੇ ਪਾਸੇ ਪਾਈਪ, ਇਸ ਕਰਕੇ ਆਪਾਂ ਨੇ ਬੀਮ ਆ ਗਿਆ ਤਾਂ ਇੱਧਰ ਇਹ ਬੀਮ ਦੇ ਵਿੱਚ ਨੂੰ ਐਲ ਲਾ ਕੇ ਕੱਢੂਗੇ ਪਾਈਪ ਇੱਦਾਂ ਕਰਕੇ। ਇੱਧਰ ਫਰੰਟ ਤੇ ਕਹਿੰਦੇ ਬਾਈ ਸ਼ੈੱਡ ਪੈਣਾ ਇੱਧਰ, ਤਾਂ ਕਰਕੇ ਇੱਧਰ ਕੱਢਣੀ ਨਹੀਂ ਹੈ ਪਾਈਪ, ਸਾਈਡ ਤੇ ਕੱਢਣੀ ਆ। ਮੁੰਡੇ ਨੇ ਮਾਰ ਰਿਹਾ ਖੱਡਾ। ਰੇਨ ਵਾਟਰ ਦੀ ਪਾਈਪ ਆਪਾਂ ਪਾਤੀ ਬਾਈ, ਤੇ ਬਾਹਰਲੇ ਪਾਸੇ ਇੱਧਰ ਨੂੰ ਮੋੜ ਤੇ ਬੀਮ ਦੇ ਵਿੱਚ ਨੂੰ ਕੱਢੀ ਹੈ, ਕਿਉਂਕਿ ਸਾਹਮਣੇ ਨੂੰ ਆਪਾਂ ਕੱਢਣੀ, ਤੁਹਾਨੂੰ ਦੱਸਿਆ ਤਾਂ ਪਹਿਲਾਂ ਵੀ ਉੱਪਰਲੇ ਇੱਧਰ ਫਰੰਟ ਵਾਲੇ ਪਾਸੇ ਸ਼ੈੱਡ ਪੈਣੇ ਆ, ਤਾਂ ਕਰਕੇ ਬਾਈ ਉੱਪਰ ਖੱਡਾ ਮਾਰ ਕੇ ਚੜ੍ਹਾਤੀ ਪਾਈਪ। ਗੁਰਦੁਆਰਾ ਸਾਹਿਬ ਦੀ ਪਾਈਪ ਤੀ ਇਹ ਸਟੋਰ ਰੂਮ ਬਣਿਆ ਏ। ਇੱਧਰ ਸਟੋਰ ਦੇ ਵਿੱਚ ਦੋ ਕਮਰੇ ਬਣੇ ਆ ਬਾਈ, ਤੇ ਇੱਧਰ ਆ ਸਾਹਮਣੇ ਲੰਗਰ ਹਾਲ ਬਣਿਆ ਹੋਇਆ। ਆਹ ਏ ਬਾਈ ਦੋ ਹੁਣ ਬਣਾਇਆ ਨਵੇਂ ਕਮਰੇ ਸਟੋਰ ਰੂਮ ਵਾਸਤੇ, ਸਮਾਨ ਸਮੂਨ ਰੱਖਣੇ ਵਾਸਤੇ। ਤੇ ਬਾਈ ਹੁਣ ਦਾ ਤੁਹਾਨੂੰ ਦੱਸ ਦਿੰਦੇ ਆ, ਟਾਈਮ ਹੋ ਗਿਆ ਆਪਣਾ ਸਾਢੇ ਤਿੰਨ ਵਜੇ ਦਾ ਟਾਈਮ ਹੋ ਗਿਆ। ਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ ਫੈਨ ਫਿਟਿੰਗ ਕਰੀ ਤੀ, ਤੇ ਉੱਥੇ ਜਾਣਾ ਬਾਈ ਥੋੜ੍ਹਾ ਜਿਹਾ ਅੱਜ ਕੁਛ ਚੈੱਕ ਚੁੱਕ ਕਰਨਾ ਉੱਧਰ ਜਾ ਕੇ। ਤੇ ਥੋੜ੍ਹੀ ਜਿਹੀ ਉਹ ਆਪਾਂ ਨੇ ਸਿੰਕ ਵੇਸਟ ਪਾਈਪ ਲਾਈ ਤੇ ਉਹ ਲੀਕ ਕਰਦੀ ਹੈ, ਤੇ ਉਹਨੂੰ ਫਿੱਟ ਕਰੂੰਗੇ ਦੁਬਾਰੇ, ਨਵੀਂ ਪਾਈਪ ਮੰਗਾਈ ਹੈ, ਕਿਉਂਕਿ ਜਿਹੜੀ ਸਿੰਕ ਦੇ ਨਾਲ ਦੀ ਹੁੰਦੀ ਹੈ ਬਾਈ ਉਹ ਇੱਦਾਂ ਦੀ ਹੁੰਦੀ ਆ ਉਹ ਡੁਪਲੀਕੇਟ ਜੀ। ਤੇ ਤਾਂ ਕਰਕੇ ਹੁਣ ਥੋੜ੍ਹੀ ਜਿਹੀ ਆਪਾਂ ਉਹਨੂੰ ਹੋਰ ਹੋਰ ਡਿਜ਼ਾਈਨ ਦੀ ਮੰਗਾਈ ਆ, ਉਹ ਫਿੱਟ ਕਰਨੀ ਜਾ ਕੇ। ਤੇ ਬਾਈ ਮਿਲਦੇ ਆ ਫਿਰ ਉੱਥੇ ਤੁਹਾਡੇ ਨਾਲ ਜਾ ਕੇ, ਕਰਦੇ ਹਾਂ ਸਾਰੀ ਗੱਲਬਾਤ ਸਾਂਝੀ, ਬਣੇ ਰਹੋ ਵੀਡੀਓ ਨਾਲ।
ਸਿੰਕ ਦੀ ਵੇਸਟ ਪਾਈਪ ਚੇਂਜ ਕਰਤੀ ਬਾਈ ਆਪਾਂ ਨੇ, ਕਿਉਂਕਿ ਆਹ ਸਿੰਕ ਦੇ ਨਾਲ ਆਈ ਹੋਈ ਤੀ, ਇਹ ਥੋੜ੍ਹੀ ਜਿਹੀ ਇੱਦਾਂ ਦੀ ਸੀਗੀ, ਕੁਆਲਿਟੀ ਇੰਨੀ ਵਧੀਆ ਨਹੀਂ ਤੀ ਹੈਗੀ, ਲੀਕ ਲੂਕ ਕਰਦੀ ਤੀ। ਅਤੇ ਬਾਈ ਜਿਹੜੀ ਨਵੀਂ ਲਾਈ ਆ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਡੱਬਾ ਪਿਆ ਇਹਦਾ। ਅਤੇ ਬਾਈ ਆਹ ਲਾਈ ਅੱਜ ਆਪਾਂ ਨੇ, ਫਿਟਿੰਗ ਹੋ ਗਈ ਇਹਦੀ ਵੀ ਓਕੇ। ਰਬੜਾਂ ਹੁੰਦੀਆਂ ਇਹਦੇ ਵਿੱਚ, ਇੱਧਰ ਵੀ ਰਬੜ, ਇਹ 'ਚ ਵੀ ਰਬੜ ਹੈ, ਇੱਥੇ ਸਾਰੇ ਪਾਸੇ ਰਬੜ ਹੋਇਆ ਇਹਦੇ ਵਿੱਚ। ਫਿਰ ਬਾਈ ਜਾ ਕੇ ਇਹਦੀ ਲੀਕੇਜ ਰੁਕਦੀ ਹੈ, ਨਹੀਂ ਤਾਂ ਲੀਕ ਕਰੀ ਜਾਂਦੀ ਹੈ ਇਹ। ਅਤੇ ਨੀਚੇ ਆਪਣੀ ਫੋਲਡਿੰਗ ਵੇਸਟ ਪਾਈਪ ਲਾ ਕੇ ਸਿੱਧੀ ਜਾਲੀ ਵਿੱਚ ਚਲੇ ਗਈ। ਅਤੇ ਥੋੜ੍ਹੀ ਥੋੜ੍ਹੀ ਸਿੰਕ ਜਾਲੀ ਲੀਕ ਕਰਦੀ ਤੀ, ਇਹਨੂੰ ਆਪਾਂ ਵਾਈਟ ਸੀਮੈਂਟ ਲਾ ਕੇ ਟਾਈਟ ਕਰਤਾ। ਅਤੇ ਬਾਈ ਟਾਇਲ ਵਾਲੇ ਦੀ ਗਲਤੀ ਹੈ, ਪਤਾ ਨਹੀਂ ਮਿਸਤਰੀਆਂ ਦੀ ਗਲਤੀ ਹੈ, ਆਪਾਂ ਸੈਂਤ ਸੈਂਤੀ ਦਾ ਸਿੰਕ ਲਾਇਆ ਤਾ ਅਤੇ ਕੁਛ ਮਾਲਕਾਂ ਦਾ ਵੀ ਕਹਿ ਸਕਦੇ ਆਪਾਂ, ਅਠ ਪੰਤਾਲੀ ਵੀਹ ਦਾ ਸਿੰਕ ਲਿਆਂਦਾ ਅਤੇ ਟੂਟੀ ਉਹਦੇ ਕਰਕੇ ਥੋੜ੍ਹੀ ਜਿਹੀ ਆਊਟ ਹੋ ਗਈ ਤੀ ਆਪਣੀ। ਅਤੇ ਚਲੋ ਖੈਰ, ਆਪਣਾ ਟੈਬ ਲਾ ਕੇ ਕਵਰ ਹੋ ਗਿਆ ਕੰਮ, ਘੁੰਮਣ ਵਾਲੀ ਟੈਬ ਲਾ ਤੀ। ਥੋੜ੍ਹੇ ਐਂ ਆ ਟੂਟੀਆਂ, ਮਤਲਬ ਆਹ ਟੂਟੀ ਤਾਂ ਠੀਕ ਆ, ਇਹਦੇ ਨਾਲ ਇੱਕ ਟੂਟੀ ਚਾਹੀਦੀ ਸੀਗੀ ਜਿਹੜੀ ਆਹ ਸਾਈਡ 'ਤੇ ਚਲੀ ਗਈ ਥੋੜ੍ਹੀ ਜਿਹੀ, ਇਹ ਮਤਲਬ ਕਿ ਇਹਦੇ ਬਰਾਬਰ ਹੀ ਆ ਗਈ। ਤਾਂ ਆਹ ਵੀ ਚਲੋ, ਇਹ ਤਾਂ ਚਲੋ ਚੱਲ ਗਈਆਂ, ਇਸ ਕਰਕੇ ਆਪਾਂ ਰਹਿਣ ਤੀਆਂ, ਨਹੀਂ ਤਾਂ ਆਪਾਂ ਮਿਕਸਚਰ ਲਾ ਕੇ ਕਵਰ ਕਰ ਸਕਦੇ ਤੇ ਮਿਕਸਚਰ ਕਹਿੰਦੇ ਲਾਉਣਾ ਨਹੀਂ ਅਸੀਂ, ਤਾਂ ਬਈ ਆਹ ਸਿੰਪਲ ਟੈਬ ਲਾਤੀ ਲਿਆ ਕੇ। ਆਹ ਬਈ ਗੱਲਬਾਤ ਅੱਜ ਦੀ। ਅਤੇ ਬਈ ਬਾਕੀ ਠੀਕ ਆ ਸਭ ਕੁਛ ਓਕੇ, ਆਪਾਂ ਚੈੱਕ ਕਰ ਲਿਆ। ਸ਼ਾਵਰ 'ਚ ਸੀਗਾ ਕਚਰਾ, ਵਾਸ਼ ਬੇਸਿਨ ਲਾ ਤਿਆ ਅਤੇ ਸ਼ੀਸ਼ਾ ਲੱਗ ਗਿਆ, ਅੱਜੇ ਲਾਇਆ ਵੀ। ਟੋਇਲਟ ਹੋ ਗਈ ਓਕੇ, ਟੂਟੀਆਂ ਓਕੇ ਬਾਈ। ਅਤੇ ਬਾਈ ਇਸੇ ਦੇ ਨਾਲ ਆਪਾਂ ਅੱਜ ਦੀ ਵੀਡੀਓ ਇੱਥੇ ਹੀ ਸਮਾਪਤੀ ਕਰਦੇ ਹਾਂ। ਮਿਲਦੇ ਹਾਂ ਫਿਰ ਕੱਲ੍ਹ ਨੂੰ ਤੁਹਾਡੇ ਨਾਲ ਨਵੇਂ ਬਲੌਗ ਬਲੌਗ ਵਿੱਚ। ਵੀਡੀਓ ਨੂੰ ਬਾਈ ਐਂਡ ਤੱਕ ਦੇਖਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਸਬਸਕ੍ਰਾਈਬ ਕਰਨੇ ਆ। ਅੱਜ ਦੀ ਵੀਡੀਓ ਦੀ ਆਪਾਂ ਇੱਥੇ ਐਂਡ ਕਰਦੇ ਹਾਂ ਬਾਈ, ਧੰਨਵਾਦ।